ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਅਰਥ ਜੋ ਮਨ ਦਾ ਮਤਬਲ ਅਥਾਵਾ ਕੰਮ ਹੋਵੇ, ਉਸ ਨੂੰ ਅਰਥ ਕਹਿੰਦੇ ਹਨ। ਦੂਸਰਾ ਅਰਥ ਗੋ ਨੂੰ ਵੀ ਕਹਿੰਦੇ ਹਨ। ਇਹ ਵੀ ਇੱਕ ਤਰ੍ਹਾਂ ਦਾ ਅਰਥ ਹੀ ਹੈ। ਇਹ ਗੋ ਦੁਨੀਆ ਵਿੱਚ ਬੜੇ ਜ਼ੋਰਾਵਰ ਹੈ ਜ਼ੋਰਾਵਰ ਹੈ ਅਤੇ ਇਸ ਦੀ ਬੱਧੀ ਹੋਈ ਦੁਨੀਆ ਇੱਕ ਦੂਜੇ ਦੇ ਅਧੀਨ ਹੋ ਕੇ ਹੁਕਮ ਮੰਨਦੀ ਹੈ। ਜੇਕਰ ਇੱਕ ਦੂਜੇ ਗੋਚਰਾ ਕਿਸੇ ਦਾ ਕੰਮ ਨਾ ਹੋਵੇ ਤਾਂ ਇੱਕ ਦੂਜੇ ਨਾਲ ਪਰਸਪਰ ਹੋਈ ਕੋਈ ਪ੍ਰੇਮ ਨਾ ਕਰੇ। ਹਰ ਇੱਕ ਆਦਮੀ ਦਾ ਖਿਆਲ ਹੁੰਦਾ ਹੈ ਕਿ ਮੈਂ ਹੀ ਦੁਨੀਆ ਦਾ ਬਾਦਸ਼ਾਹ ਬਣ ਜਾਵਾਂ, ਪਰ ਇਹ ਉਸ ਉਸ ਮਤਬਲ ਦੀ ਕੁਦਰਤ ਹੈ। ਜੈਸੇ ਮਹਾਰਾਜ ਜੀ ਦੱਸਦੇ ਹਨ, ਇੱਕ ਤੁਝ ਹੀ ਕੀਏ ਰਾਜੇ ਇਕਨਾ ਭੀਖ ਭਵਾਈਆ ਭਵਾਇਆ। ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਿਡਾਣਾ। ਵਾਹਿਗੁਰੂ ਜੀ ਨੇ ਕਿਸੇ ਨੂੰ ਰਾਜਾ ਬਣਾ ਦਿੱਤਾ ਹੈ ਅਤੇ ਕਿਸੇ ਨੂੰ ਉਸ ਦਾ ਸੇਵਕ, ਨੌਕਰ ਚਾਕਰ ਬਣਾ ਦਿੱਤਾ ਹੈ। ਸੋ ਸਭ ਆਪੋ ਆਪਣੇ ਗੋ ਗੋ ਨੂੰ ਹੀ ਇੱਕ ਦੂਜੇ ਦੇ ਅਧੀਨ ਹੋ ਕੇ ਗੁਜ਼ਾਰਾ ਕਰ ਰਹੇ ਹਨ। ਪੰਜਾਬੀ ਕਹਾਵਤ ਹੈ, ਗੋ ਭਿਨਾਵੇ ਜਿਉ ਭਾਵੇਂ ਗਿੱਲੇ ਹੀ ਹੋਣ, ਪਰ ਵਾਹਿਗੁਰੂ ਕਿਸੇ ਨੂੰ ਕਿਸੇ ਦੇ ਅਧੀਨ ਕਰਾ ਕੇ ਅਰਥ ਪੂਰਾ ਕਰਦਾ ਹੈ, ਕਿਉਂਕਿ ਮਹਾਰਾਜ ਜੀ ਕਹਿੰਦੇ ਹਨ ਕਿ ਜੋ ਕੁਛ ਹਰਿ ਕਰਾਵੇ ਸੋ ਹੋਏ ਕਰੇ ਸਭ ਹਰਿ ਕੇ ਰਥਾਈਏ। ਸੋ ਸਭ ਕੁਝ ਉਸ ਨਿਰੰਕਾਰ ਦੇ ਹੁਕਮ ਅੰਦਰ ਹੀ ਹੋ ਰਿਹਾ ਹੈ। ਸਭ ਉਸ ਦੇ ਦਰਵਾਜ਼ੇ ਤੇ ਤੇ ਜਾਚਕ ਹਨ ਤੇ ਸਭਨਾਂ ਦੇ ਅਰਥ ਵਾਹਿਗੁਰੂ ਪੂਰੇ ਕਰਨ ਵਾਲਾ ਹੈ। ਤਾਂ ਤੇ ਜਿਨ੍ਹਾਂ ਵਾਹਿਗੁਰੂ ਦੀ ਓਟ ਲਈ ਹੈ, ਵਾਹਿਗੁਰੂ ਉਹਨਾਂ ਦੇ ਅਰਥ ਪੂਰੇ ਕਰਦਾ ਹੈ। ਜੈਸੇ ਸਾਖੀ ਹੈ, ਇੱਕ ਰਾਜਾ ਕਿਸੇ ਜੰਗਲ ਵਿੱਚ ਸ਼ਿਕਾਰ ਖੇਡਣ ਲਈ ਗਿਆ ਤੇ ਸ਼ਿਕਾਰ ਦੇ ਮਗਰ ਲੱਗ ਕੇ ਸਾਥੀਆਂ ਤੋਂ ਅੱਡ ਹੋ ਗਿਆ। ਸ਼ਿਕਾਰ ਨੇ ਡਾਹੀ ਨਾ ਦਿੱਤੀ ਤੇ ਰਾਜੇ ਨੂੰ ਤ੍ਰਿਖਾ ਨੇ ਬੜਾ ਲਾਚਾਰ ਕੀਤਾ ਤੇ ਪਾਣੀ ਖੁਣੋਂ ਬਹੁਤ ਔਖਾ ਹੋਇਆ। ਰੱਬ ਦੀ ਕੁਦਰਤ ਨਾਲ ਇੱਕ ਜ਼ਿਮੀਂਦਾਰ ਹਲ ਵਾਹੁੰਦਾ ਰਾਜੇ ਨੂੰ ਮਿਲ ਗਿਆ। ਰਾਜੇ ਨੇ ਉਸ ਦੇ ਕੋਲ ਜਾ ਕੇ ਆਪਣੇ ਮੂੰਹ ਨੂੰ ਹੱਥ ਲਾਇਆ। ਉਹ ਜ਼ਿਮੀਂਦਾਰ ਨੇ ਤ੍ਰਿਹਾਇਆ ਸਮਝ ਕੇ ਉਸ ਨੂੰ ਠੰਡਾ ਜਲ ਛਕਾਇਆ। ਰਾਜਾ ਜਲ ਛਕ ਕੇ ਬੜਾ ਪ੍ਰਸੰਨ ਹੋਇਆ ਤੇ ਉਸ ਨੂੰ ਪਰਮ ਮਿੱਤਰ ਜਾਣ ਕਰਕੇ ਇੱਕ ਛਾਪ ਸੋਨੇ ਦੀ ਨਿਸ਼ਾਨੀ ਵਜੋਂ ਉਸ ਨੂੰ ਦਿੱਤੀ ਤੇ ਕਿਹਾ, ਜਦ ਤੈਨੂੰ ਕਿਸੇ ਪ੍ਰਕਾਰ ਦੇ ਪਦਾਰਥ ਦੀ ਲੋੜ ਪਵੇ ਤਾਂ ਮੇਰੇ ਕੋਲ ਆ ਜਾਵੀਂ। ਜ਼ਿਮੀਂਦਾਰ ਨੇ ਘਰ ਜਾ ਕੇ ਸਾਰਾ ਹਾਲ ਰਾਜੇ ਦੇ ਮਿਲਣ ਦਾ ਆਪਣੀ ਇਸਤਰੀ ਨੂੰ ਸੁਣਾਇਆ ਤੇ ਕਿਹਾ ਕਿ ਇਹ ਸੋਨੇ ਦੀ ਮੁੰਦਰੀ ਅਮੁੱਕ ਕੇ ਥਾਂ ਵਾਲਾ ਰਾਜਾ ਮੈਨੂੰ ਦੇ ਗਿਆ ਹੈ। ਸਮਾਂ ਪਾ ਕੇ ਇਸ ਜ਼ਿਮੀਂਦਾਰ ਨੂੰ ਕੁਛ ਪਦਾਰਥ ਦੀ ਲੋੜ ਪਈ ਤੇ ਇਹ ਰਾਜੇ ਦੇ ਕੋਲ ਗਿਆ ਤੇ ਰਾਜੇ ਨੂੰ ਉਸ ਮੁੰਦਰੀ ਦਿਖਾਈ। ਰਾਜਾ ਇਸ ਨੂੰ ਬੜੇ ਪ੍ਰੇਮ ਨਾਲ ਮਿਲਿਆ ਤੇ ਬੜਾ ਆਦਰ ਮਾਣ ਇਸ ਦਾ ਕੀਤਾ। ਇਸ ਸਮੇਂ ਇਹ ਬਹੁਤ ਸਮਾਂ ਰਾਜੇ ਦੇ ਨਾਲ ਹੀ ਰਿਹਾ ਕਰੇ। ਇੱਕ ਦਿਨ ਰਾਜਾ ਨਿਯਤ ਸਮੇਂ ਅਨੁਸਾਰ ਰੱਬ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗਾ ਤਾਂ ਇਸ ਜ਼ਿਮੀਂਦਾਰ ਨੇ ਰਾਜੇ ਦੇ ਸੇਵਕਾਂ ਕੋਲੋਂ ਪੁੱਛਿਆ, ਰਾਜਾ ਕੀ ਕਰਦਾ ਹੈ? ਤਾਂ ਉਹਨਾਂ ਕਿਹਾ ਕਿ ਰੱਬ ਕੋਲੋਂ ਕੁਛ ਮੰਗਦਾ ਹੈ। ਤਾਂ ਜ਼ਿਮੀਂਦਾਰ ਦੇ ਮਨ ਵਿੱਚ ਆਇਆ ਕਿ ਰਾਜਾ ਤਾਂ ਆਪ ਮੰਗਤਾ ਹੈ, ਮੈਂ ਇਸ ਕੋਲੋਂ ਕੀ ਲੈਣਾ ਹੈ? ਮੰਗਤਿਆਂ ਕੋਲੋਂ ਮੰਗਣਾ ਲਾਹਨਤੀਆਂ ਦਾ ਕੰਮ ਹੈ। ਜਿਸ ਕੋਲੋਂ ਇਹ ਮੰਗਦਾ ਹੈ, ਮੈਂ ਵੀ ਉਸ ਕੋਲੋਂ ਮੰਗ ਲਵਾਂਗਾ। ਇਹ ਇਹ ਕਹਿ ਕੇ ਰੱਬ ਦੇ ਭਰੋਸੇ ਕਰਕੇ ਘਰ ਨੂੰ ਤੁਰ ਆਇਆ। ਜਦ ਘਰ ਪੁੱਜਾ ਤਾਂ ਇਸਤਰੀ ਨੇ ਸਾਰਾ ਹਾਲ ਹਵਾਲ ਪੁੱਛਿਆ ਤਾਂ ਕਹਿਣ ਲੱਗਾ ਕਿ ਰਾਜਾ ਤਾਂ ਆਪ ਪਰਮੇਸ਼ਰ ਕੋਲੋਂ ਮੰਗਦਾ ਸੀ, ਮੈਂ ਵੀ ਉਸ ਕੋਲੋਂ ਹੀ ਮੰਗਾਂਗਾ, ਕਿਉਂਕਿ ਉਹ ਹੀ ਸਾਰਿਆਂ ਨੂੰ ਰੋਜੀ ਆਦਿਕ ਦੇ ਆਦਿਕ ਤੇ ਸਭ ਚੀਜ਼ਾਂ ਦਾ ਦਾਨ ਕਰਨ ਵਾਲਾ ਹੈ। ਜੈਸਾ ਗੁਰਵਾਕ। ਮਿਹਰਬਾਨ ਸਹਿ ਮਿਹਰਬਾਨ ਸਹਿ ਮੇਰਾ ਮਿਹਰਬਾਨ, ਜੀ ਸਗਲ ਕੋ ਦਿਓ ਦਾਨ। ਰਹਾਉ। ਤੂੰ ਕਾਹੇ ਡੋਲੇ ਪ੍ਰਾਨੀ, ਤੁਧ ਰਾਖੇਗਾ ਸਿਰਜਣਹਾਰ। ਜੈਨ ਉਪਦੇਸ ਤੂੰ ਕੀਆ, ਸੋਈ ਦੇ ਆਧਾਰ। ਜਿਨ ਪਾਈ ਮੇਦਨੀ, ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਦਾ, ਸੱਚਾ ਪਰਵਰਦਗਾਰ। ਸੋ ਉਹ ਜ਼ਿਮੀਂਦਾਰ ਹਰ ਵਕਤ ਈਸ਼ਵਰ ਨਿਰੰਕਾਰ ਨੂੰ ਯਾਦ ਕਰਦਾ ਰਹੇ। ਵਾਹਿਗੁਰੂ ਦੀ ਜਦ ਕਿਰਪਾ ਹੋਈ ਤਾਂ ਹਲ ਵਾਹੁੰਦੇ ਨੂੰ ਵਾਹਣ ਵਿੱਚੋਂ ਹੀ ਧਨ ਦੀ ਦੇਗ ਮਿਲ ਗਈ ਤੇ ਅੱਗੇ ਨਾਲੋਂ ਪ੍ਰਸੰਨਤਾ ਸਹਿਤ ਦਿਨ ਬਿਤਾਉਣ ਲੱਗਾ। ਸੋ ਜੋ ਉਸ ਵਾਹਿਗੁਰੂ ਦੇ ਭਰੋਸੇ ਕੀਤਾ ਤਾਂ ਵਾਹਿਗੁਰੂ ਨੇ ਇਸ ਦਾ ਅਰਥ ਪੂਰਾ ਕਰ ਦਿੱਤਾ। ਇਸ ਵਾਸਤੇ ਅਸਾਂ ਜੋ ਕੁਛ ਮੰਗ ਜਾਂਦੇ, ਕੁਛ ਕੰਮ ਜਾਂਦੇ ਹਾਂ, ਅਰਥ ਪੂਰਾ ਕਰਨ ਵਾਸਤੇ ਮੰਗਣਾ ਹੈ, ਵਾਹਿਗੁਰੂ ਕੋਲੋਂ ਮੰਗੀਏ, ਹੋਰ ਕਿਸੇ ਕੋਲੋਂ ਮੰਗਣ ਦੀ ਲੋੜ ਨਹੀਂ ਹੈ, ਜੈਸਾ ਗੁਰੂ ਜੀ ਦੱਸਦੇ ਹਨ। ਜਥਾ।
ਤੁਝਨੋ ਛੋਡ ਜਾਈਏ ਪ੍ਰਭੂ ਕੇ ਧਾਰ, ਆਨ ਬੀਆ ਤੇਰੀ ਸਮਸਾਰ। ਭਾਈ ਗੁਰਦਾਸ ਜੀ ਵੀ ਇਸ ਪ੍ਰਕਾਰ ਹੀ ਦੱਸਦੇ ਹਨ। ਜਥਾ ਦਾਤਾ ਉਹ ਨ ਮੰਗੀਏ ਫਿਰ ਮੰਗਿਆ ਨ ਜਾਈਏ, ਹੋਸਾ ਸਾਹੂ ਨ ਕੀਚੀਏ ਕੀਚੀ ਫਿਰੇ ਪਛਤਾਈਏ। ਜੋ ਜੀਵ ਨੂੰ ਚਾਹੀਏ ਕਿ ਉਹ ਨਿਰੰਕਾਰ ਦੀ ਓਟ ਲਵੇ, ਕਿਉਂਕਿ ਉਹ ਹੀ ਸਭ ਕੰਮ ਪੂਰੇ ਕਰਨ ਵਾਲਾ ਹੈ। ਮੈਂ ਮਤਲਬ ਆਪਣੇ ਦੇ ਸਾਰੇ ਯਾਰ ਯਾਰੋ, ਬਿਨਾਂ ਕੰਮ ਦੇ ਪੁੱਛਦੇ ਨਾ ਬਾਤ ਕੋਈ, ਕਰਦੇ ਚਾਕਰੀ ਸਭ ਦੀਨ ਹੋ ਕੇ, ਜੀ ਜੀ ਪੁਕਾਰਦੇ ਸਭ ਸੋਈ। ਕੰਮ ਸਾਰਿਆਂ ਦੇ ਪੂਰੇ ਕਰਨ ਵਾਲਾ ਸੱਚਾ ਵਾਹਿਗੁਰੂ ਆਪ ਹੈ ਖੁਦ ਹੋਈ। ਭਗਤ ਕਰੀਏ ਸਦਾ ਉਸ ਸਾਧ ਸੰਦੀ, ਚਰਨ ਪਰਸੀ ਦੀ ਜਿਸ ਤੇ ਸਭ ਲੋਈ। ਇੱਥੋਂ ਸਮਾਪਤ ਕਰਦੇ ਹਾਂ, ਅੱਗੇ ਸ਼ੁਰੂ।